ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ ਸਾਥੀਓ, ਮੈਂ rajinder Rana, State Convener Unity of ਮੂਲ ਨਿਵਾਸੀ ਸਮਾਜ, ਆਪ ਜੀ ਨੂੰ ਇਹ ਅਪੀਲ ਕਰਦਾ ਕਿ ਮਿਤੀ 26, 27 ਔਰ 28, 3 ਦਿਨ, ਮੰਗਲਵਾਰ, ਬੁੱਧਵਾਰ ਔਰ ਵੀਰਵਾਰ ਨੂੰ ਜੋ ਬਾਮਸੇਫ ਦਾ 40ਵਾਂ ਰਾਸ਼ਟਰੀ ਅਧਿਵੇਸ਼ਨ ਨਵੀਂ ਦਿੱਲੀ ਦੇ ਵਿੱਚ ਸਥਿਤ ਡਾਕਟਰ ਅੰਬੇਡਕਰ ਭਵਨ, ਜੋ ਕਿ ਝੰਡੇ ਵਾਲਾ ਦੇ ਨਜ਼ਦੀਕ ਹੈ, ਉਹਦੇ ਵਿੱਚ ਹੋ ਰਿਹਾ। ਔਰ ਇਸ ਰਾਸ਼ਟਰੀ ਅਧਿਵੇਸ਼ਨ ਦੇ ਵਿੱਚ ਪੂਰੇ ਦੇਸ਼ ਦੇ ਜਿਹੜੇ ਵਿਦਵਾਨ ਆ, ਉਹ ਭਾਰਤ ਦੇ ਬਹੁਜਨ ਮੂਲ ਨਿਵਾਸੀ ਸਮਾਜ ਦੇ ਜੋ ਉਹਨਾਂ ਦਾ ਮਿਸ਼ਨ ਔਰ ਉਹਨਾਂ ਦਾ ਪੁਰਾਤਨ ਇਤਿਹਾਸ ਹੈ ਔਰ ਮੌਜੂਦਾ ਹਾਲਾਤਾਂ ਤੇ ਚਰਚਾ ਕਰਨ ਦੇ ਲਈ ਪਹੁੰਚ ਰਹੇ ਆ। ਔਰ ਅੱਜ ਇਹ ਸਮੇਂ ਦੀ ਜ਼ਰੂਰਤ ਹੈ ਕਿ ਭਾਰਤ ਦੇਸ਼ ਦੇ ਅੰਦਰ ਰਹਿਣ ਵਾਲਾ ਹਰ ਬਹੁਜਨ ਮੂਲ ਨਿਵਾਸੀ ਨੌਜਵਾਨ ਆਪਣੇ ਮਿਸ਼ਨ ਤੋਂ ਜਿਹੜਾ ਉਹ ਜਾਗਰੂਕ ਹੋਣਾ ਅੱਜ ਸਮੇਂ ਦੀ ਲੋੜ ਹੈ। ਔਰ ਬਾਮਸੇਫ ਦੇ ਰਾਸ਼ਟਰੀ ਅਧਿਵੇਸ਼ਨਾਂ ਦੇ ਅੰਦਰ ਮਿਸ਼ਨ ਤੇ ਬਹੁਤ ਗੰਭੀਰਤਾ ਔਰ ਡੂੰਘੀਆਂ ਵਿਚਾਰਾਂ ਜਿਹੜੀਆਂ ਉਹ ਕੀਤੀਆਂ ਜਾਂਦੀਆਂ। ਔਰ ਮੈਂ ਆਪ ਜੀ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਕਿ ਮਿਸ਼ਨ ਦੀ ਪੂਰਤੀ ਦੇ ਲਈ ਔਰ ਇਸ ਬਾਬਾ ਸਾਹਿਬ ਡਾਕਟਰ ਅੰਬੇਡਕਰ, ਫੂਲੇ ਸ਼ਾਹੂ ਅੰਬੇਡਕਰ ਦੀ ਵਿਚਾਰਧਾਰਾ ਨੂੰ ਦੇਸ਼ ਦੇ ਅੰਦਰ ਸਥਾਪਿਤ ਕਰਨ ਦੇ ਲਈ ਹਰ ਨੌਜਵਾਨ ਨੂੰ ਕੈਡਰ ਜਿਹੜੇ ਆ ਉਹ ਅਟੈਂਡ ਕਰਨੇ ਚਾਹੀਦੇ ਆ। ਔਰ ਆਓ 26, 27 ਔਰ 28, ਮੰਗਲ, ਬੁੱਧ ਔਰ ਵੀਰਵਾਰ ਨੂੰ ਜੋ ਰਾਸ਼ਟਰੀ ਅਧਿਵੇਸ਼ਨ ਡਾਕਟਰ ਅੰਬੇਡਕਰ ਭਵਨ, ਰਾਣੀ ਝਾਂਸੀ ਰੋਡ, ਝੰਡਿਆਂਵਾਲਾ ਦੇ ਨਜ਼ਦੀਕ ਦਿੱਲੀ ਵਿਖੇ ਹੋ ਰਿਹਾ, ਉਹਦੇ ਵਿੱਚ ਆਪਾਂ ਹਾਜ਼ਰੀ ਲਗਵਾਈਏ। ਔਰ ਆਪ ਜੀ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਵੀ ਨੌਜਵਾਨ ਸਾਥੀ ਇਸ ਅਧਿਵੇਸ਼ਨ ਨੂੰ ਅਟੈਂਡ ਕਰਨਾ ਚਾਹੁੰਦੇ ਆ, ਕਿਉਂਕਿ ਇਹੋ ਜਿਹਾ ਮੌਕਾ ਕਦੇ-ਕਦੇ ਮਿਲਦਾ ਕਿ ਜਦੋਂ ਤੁਹਾਡੀ ਸਟੇਟ ਦੇ ਅੰਦਰ ਜਾਂ ਸਟੇਟ ਦੇ ਨਜ਼ਦੀਕ ਇਹ ਰਾਸ਼ਟਰੀ ਅਧਿਵੇਸ਼ਨ ਹੁੰਦਾ ਔਰ ਇਹ ਇਤਿਹਾਸਕ ਜਿਹੜੇ ਆ ਸੰਮੇਲਨ ਹੁੰਦੇ ਆ, ਇਹੋ ਜਿਹੇ ਸਾਲਾਨਾ ਸਮਾਗਮ ਜਿਹੜੇ ਹੁੰਦੇ ਆ, ਤੋ ਆਪ ਜੀ ਨੂੰ ਇਹੋ ਮੌਕਾ ਮਿਲਿਆ ਕਿ ਦਿੱਲੀ ਤੁਹਾਡੇ ਨਜ਼ਦੀਕ ਹੈ ਔਰ ਟ੍ਰੇਨ ਬੁਕਿੰਗ ਦੀ ਵੀ ਤੁਹਾਨੂੰ ਕੋਈ ਜ਼ਿਆਦਾ ਸਮੱਸਿਆ ਆਉਣ ਵਾਲੀ ਨਹੀਂ। jalandhar ਕੈਂਟ ਔਰ jalandhar ਸਿਟੀ ਤੋਂ ਜਿਹੜੀ ਹੁਸ਼ਿਆਰਪੁਰ ਦਿੱਲੀ ਟ੍ਰੇਨ ਚੱਲਦੀ ਆ, ਉਹਦੇ ਵਿੱਚ ਬੜੀ ਆਸਾਨੀ ਦੇ ਨਾਲ ਟਿਕਟ ਬੁਕਿੰਗ ਜਿਹੜੀ ਆ ਉਹ ਹੋ ਜਾਂਦੀ ਆ। ਤਾਂ ਮੈਂ ਆਪ ਜੀ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਸਾਥੀ ਇਸ ਅਧਿਵੇਸ਼ਨ ਨੂੰ ਅਟੈਂਡ ਕਰਨਾ ਚਾਹੁੰਦੇ ਆ, 26, 27 ਔਰ 28 ਨੂੰ 3 ਦਿਨ ਤੋਂ ਜੋ ਰਾਸ਼ਟਰੀ ਅਧਿਵੇਸ਼ਨ ਚੱਲਣਾ, ਉਹਦੇ ਵਿੱਚ ਆਪਣੀ ਸ਼ਮੂਲੀਅਤ ਕਰਨ ਦੇ ਲਈ ਆਪਣੀ ਟਿਕਟ ਬੁਕਿੰਗ ਕਰਵਾਓ ਜਾਂ ਆਪਾਂ ਆਪਸੀ ਤਾਲਮੇਲ ਕਰਾ ਕੇ ਇੱਕ ਗਰੁੱਪ ਦੇ ਰੂਪ ਦੇ ਵਿੱਚ ਟਿਕਟਾਂ ਬੁਕਿੰਗ ਕਰਾਈਏ, ਤਾਂ ਜੋ ਆਪਾਂ ਇਕੱਠੇ ਹੋ ਕੇ ਸਾਰੇ ਇਸ ਅਧਿਵੇਸ਼ਨ ਨੂੰ ਅਟੈਂਡ ਕੇ ਇਹੋ ਜਿਹੇ।